ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਆਪਾਂ ਆਏ ਹੋਏ ਇੱਥੇ ਜਗ੍ਹਾ ਤੇ ਜੀ, ਪਾਠ ਦਾ ਪਾਠ ਅੱਜ ਜੀ। ਤੇ ਆਪਣੇ ਸਾਰੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੀ ਸੰਗਤ ਜੀ ਪਹੁੰਚੋ ਹੁੰਮ ਹੁਮਾ ਕੇ ਜੀ।
ਕਰਨਾ ਕਛੂ ਨਾ ਸਭ ਵਿਸਿਆ ਭਰਮ ਸੁਖਾਇ।
ਤੇ ਅੱਜ ਪਾਠ ਦੀ ਸਮਾਪਤੀ ਆ ਜੀ। ਤੇ ਕਰੋ ਦਰਸ਼ਨ ਜੀ ਸਾਧ ਸੰਗਤ ਜੀ।
ਨਾਨਕ ਸਤਿਗੁਰ ਪੂਰੀਜੈ।
ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਤੇ ਸਾਰੇ ਜਾਣੇ ਹਾਜ਼ਰੀ ਲਵਾਓ ਜੀ।
ਵਡ ਭਾਗੀ ਚੜੈ ਤੇ ਭਉਜਲ ਪਾਰ ਲੰਘਾਏ। ਬਿਨ ਸਤਿਗੁਰ ਦਾਤਾ ਹੋਇ, ਜੋ ਹਰ ਨਾਮ ਦੇ ਆਧਾਰ। ਗੁਰ ਕਿਰਪਾ ਤੇ ਨਾਉ ਮਨ ਵਸੇ, ਸਦਾ ਰਹੇ ਉਰ ਧਾਰ। ਤ੍ਰਿਸ਼ਨਾ ਬੁਝੇ ਤ੍ਰਿਪਤ ਰਹੋ, ਹਰ ਕੈ ਨਾਇ ਪਿਆਰ। ਨਾਨਕ ਗੁਰਮੁਖ ਧਾਰ।
ਹਾਂਜੀ ਸਾਧ ਸੰਗਤ ਜੀ, ਇੱਧਰ ਆਪਣੇ ਹਲਵਾਈ ਵੀ ਲੱਗੇ ਹੋਏ ਆ ਜੀ, ਤੇ ਬੀਬੀਆਂ ਇੱਧਰ ਲੱਗੇ ਹੋਏ ਜੀ ਫੁਲਕੇ ਬਣਾਉਣ। ਤੇ ਤੁਸੀਂ ਦੇਖ ਸਕਦੇ ਹੋ ਜੀ ਰੁਮਾਲੀ ਫੁਲਕ ਪ੍ਰਸ਼ਾਦੇ।
ਗਿਆਨ ਕਛੁ ਹਰ
ਤੇ ਆਪਣੇ ਇੱਧਰ ਲੱਗੇ ਹੋਏ ਜਲੇਬੀਆਂ ਵੀ ਬਣਨ ਜੀ। ਤੇ ਆਪਣੇ ਇੱਧਰ ਲੱਗੇ ਹੋਏ ਜੀ ਦਾਲਾਂ ਸਬਜ਼ੀਆਂ ਨੂੰ ਤੜਕੇ ਲੱਗਦੇ ਪਏ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ ਪ੍ਰਸ਼ਾਦਾ ਜੀ। ਇੱਧਰ ਗੋਪੀ ਲੱਗਿਆ ਜੀ ਜਨਰੇਟਰ ਵਾਲੇ। ਹਾਂਜੀ ਬਾਬਿਓ, ਤੇ ਤੁਸੀਂ ਦੇਖ ਸਕਦੇ ਹੋ ਜਲੇਬੀਆਂ ਨਿਕਲਦੀਆਂ ਪਈਆਂ। ਤੇ ਆਜੋ ਛਕ ਲਓ ਜੀ ਗਰਮਾ ਗਰਮ ਜਲੇਬੀ। ਇਹ ਪਾਠ ਦੀ ਸਮਾਪਤੀ ਹੈ ਜੀ ਬਾਰਾਂ ਵਜੇ, ਤੇ ਆਪਣੇ ਗੁਰੂ ਕਾ ਲੰਗਰ ਅਟੁੱਟ ਵਰਤਿਆ ਜਾਏਗਾ ਜੀ।
ਹਰ ਆਨਾ ਜਪ
ਆਪਣੇ ਇੱਧਰ ਪ੍ਰਸ਼ਾਦੇ ਵੀ ਬਣਦੇ ਪਏ ਆ ਤੇ ਆਪਣੇ ਭੱਠੀ ਚੱਲਦੀ ਹੋਈ ਪਕੌੜਿਆਂ ਵਾਲੀ। ਤੇ ਹਾਂਜੀ, ਸਾਧ ਸੰਗਤ ਜੀ, ਤੇ ਆਪਣੇ ਚਾਚੇ ਹੁਣੀ ਆ ਗਏ ਜੀ, ਸਾਜੀ ਜਥਾ, ਤੇ ਆਪਣਾ ਬਾਬਾ ਜੀ ਵੀ ਆ ਗਏ ਜੀ, ਸਾਡੀਆਂ ਬੀਬੀਆਂ ਬੈਠੀਆਂ ਜੀ
ਗੜ ਮੰਡਲ ਖੋਜਿਆ, ਹਰ ਹਿਰਦੈ ਪਾਇਆ ਨਾਮ। ਮਨ ਮੁਖ
ਤੇ ਅਰਮਾਨ।
ਬਿਸ ਫਿਰ ਅਤ ਤ੍ਰਿਸ਼ਨਾ ਸਿਆ।
ਹਾਂਜੀ, ਸਾਧ ਸੰਗਤ ਜੀ, ਤੇ ਆਪਣੇ ਸੰਗਤ ਪਹੁੰਚਣ ਲੱਗ ਪਈ ਆ ਜੀ, ਨਿੱਕੀ ਚਾਚਾ ਅਰਮਾਨ ਤੇ ਇੱਧਰ ਬੀਬੀਆਂ ਬੈਠੀਆਂ ਹੋਈਆਂ ਜੀ।
ਸਭ ਆਤਮ ਬ੍ਰਹਮ ਪਛਾਨ, ਹਰ ਹਰ ਕਿਰਪਾ ਧਾਰ ਪ੍ਰਭ। ਜਨ ਨਾਨਕ ਜਪ ਹਰ ਨਾਮ।
ਵਾਹਿਗੁਰੂ ਜੀ ਕਰੋ ਦਰਸ਼ਨ ਜੀ, ਲਵਾਓ ਹਾਜ਼ਰੀ ਤੇ ਸਾਰੇ ਜਾਣੇ ਜੀ।
ਧਨਾਸਰੀ ਤਲਵੰਡੀ ਜਾਣੀਐ, ਭਾਈ ਜਨ ਸਤਿਗੁਰ ਕੀ ਕਾਰ ਕਮਾਇ। ਤਨ ਮਨ ਜੀ ਸੋ ਭਾਈ, ਲਾਏ ਹੁਕਮ ਜੈ ਦਸ ਦਸ ਜੈ ਪਿਛ ਸਦਾ। ਏਵਡ ਤਨ ਹੋਰ ਕੋ ਨਾਹੀ ਭਾਈ, ਦੇਵਡ ਸਾਚਾ ਨਾਉ। ਸੰਗ
ਜੀ ਸਾਧ ਸੰਗਤ ਜੀ, ਤੇ ਆਪਣੇ ਲਾਪੇ ਜੀ ਸੰਗਤ ਆਉਣ ਚਾਹ ਪਾਣੀ ਛਕਣ ਜੀ।
ਆਪਣੇ ਖਾਤਰ
ਤੇ ਫਾਦਰ ਸਾਹਿਬ ਸਾਡੇ ਆਏ ਵਾ ਜੀ।
ਤਿਸ
ਹਾਂਜੀ, ਸਾਧ ਸੰਗਤ ਜੀ, ਤੇ ਆਪਣੇ ਸੰਗਤ ਚਾਹ ਪਾਣੀ ਛਕ ਰਹੀ ਆ ਜੀ।
ਪਾਪੇ ਕਰਮ ਕਮਾਵਦੇ ਕਰਦੇ ਹਾਏ ਕਿਉ ਮੱਥੇ ਧਰਮ ਰਾਏ। ਨਾਮ ਧਿਆਇਨ ਸਾਜਨਾ, ਜਨਮ ਪਦਾਰਥ ਜੇਤ। ਨਾਨਕ ਧਰਮ ਐਸੇ ਚਵੈ, ਕੀਤੋ ਭਵਨ ਪੁਨੀਤ। ਕੁੰਬੜੇ ਕੁਥ ਮੰਗੈ ਦਮਾ ਦਮ, ਸੋ ਪ੍ਰਭ ਚਿਤ ਨਾ ਆਵੇ। ਨਾਨਕ ਨਹੀਂ ਕਰਮ ਇਕਰ ਮੂਲ ਨਾ ਖੋਏਂਦੋ, ਜਿਚਰ ਆਪ ਕਿਰਪਾ ਧਨ ਮਾਲ। ਖੰਗ ਵਿਕੰਦ ਦੇ ਰਹਾ
ਫੋਨ ਆ ਗਿਆ।
ਤਿਨਾ ਸਾਗਈ ਤੋਲ। ਤਨ ਜੜਾਈ ਆਪਣੇ ਸਭਨਾ ਦਾ ਵੇਸਾਹੋ। ਸੱਜਣ ਸੱਚਾ ਪਾਤਸ਼ਾਹੋ। ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਨੌਵਾਂ। ਪਰੈ ਨ ਜਮ ਕੇ ਪਾਸ, ਤਰਨਾ ਪੋਇਓ ਨੀ ਗਇਓ, ਲਿਓ ਜਨਾ ਤਨ ਜੀ। ਕਹੋ ਨਾਨਕ ਭਜ ਹਰ ਮਨਾ, ਨਿਸ ਦਿਨ ਮਾਇਆ ਕਾਰਨੇ, ਪ੍ਰਾਨੀ ਦੋ ਜਤਨੇ ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਜੈਸੇ ਜਲ। ਕਹੋ ਨਾਨਕ ਸੁਨ ਲੇ ਮਨਾ, ਦੁਰਲਭ ਮਾਨਸ ਮਾਇਆ ਕਾਰਨ ਤਾਹੇ, ਮੂਰਖ ਲੋਕ ਅਜਾਨ। ਕਹੋ ਨਾਨਕ ਬਿਨ ਹਰ ਭਜਨ, ਬਿਰਥਾ ਜਨਮ ਸਿਆਨ। ਜੋ ਪ੍ਰਾਤ ਮੈਂ ਤੁਮਹਿ ਹੋਤ ਸਹਾਏ, ਸੰਗ ਸਖਾ ਸਭ ਤਜ ਗਏ, ਕੋ ਨਾਹਿ ਦੇਹੋ ਸਾਥ। ਕਹੋ ਨਾਨਕ ਏ ਬਿਪਤ ਮੈਂ ਏਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ ਰਹਿਓ। ਗਏ ਜਗਤ ਅਪਾਰ।
ਨਾ ਜਿਨ ਦੁਖ ਸੁਖ ਦੁਖ ਏਕਾ।
ਪ੍ਰਭ ਪਾਸ ਜਨ ਕੀ ਅਰਦਾਸ।
ਤੂੰ
ਵਾਹਿਗੁਰੂ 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 ਵਾਹਿਗੁਰੂ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਦਰ ਕਰੇ, ਸਤਿਗੁਰ ਨਦਰ। ਪ੍ਰੀਤਮ ਕੀ, ਮੇਰੇ ਹਰਿ ਪ੍ਰੀਤਮ ਕੀ। ਕੋਈ ਬਾਤ ਸੁਣਾਵੇ, ਕੋਈ ਬਾਤ ਸੁਣਾਵੇ, ਮੇਰੇ ਹਰਿ ਪ੍ਰੀਤਮ ਕੀ, ਮੇਰੇ ਹਰਿ ਪ੍ਰੀਤਮ ਕੀ, ਮੇਰੇ ਹਰਿ ਪ੍ਰੀਤਮ ਕੀ, ਮੇਰੇ ਹਰਿ ਪ੍ਰੀਤਮ ਕੀ। ਕੋਈ ਬਾਤ ਸੁਣਾਵੇ, ਕੋਈ ਬਾਤ ਸੁਣਾਵੇ, ਮੇਰੇ ਹਰਿ ਪ੍ਰੀਤਮ ਕੀ, ਮੇਰੇ ਹਰਿ
ਪ੍ਰੀਤਮ ਕੀ, ਪ੍ਰੀਤਮ ਕੀ।
ਮੇਰੇ ਹਰਿ
ਪਿਆਰ ਦੀ ਵੀ ਸਿੱਖੀ ਹੈਗੀ ਹੈ। ਕਿਸੇ ਕੋਲ ਰਹਿਤ ਮਰਿਆਦਾ ਨਹੀਂ ਰੱਖਿਆ ਜਾਂਦਾ, ਫਿਰ ਵੀ ਮਹਾਰਾਜ ਨਾਲ ਬਹੁਤ ਪਿਆਰ ਹੈ। ਕਿਸੇ ਕੋਲ ਸ਼ਾਸਤਰ ਨਹੀਂ ਪਿਆਰ ਕਰਦੇ, ਫਿਰ ਵੀ ਬਾਣੀ ਦਾ ਪਾਠ ਕਰਦੇ ਹੈ, ਫਿਰ ਵੀ ਸਿਮਰਨ ਕਰਦੇ ਹੈ। ਲੇਕਿਨ ਮਹਾਰਾਜ ਜੀ ਨੇ ਕਿਹਾ ਕਿ ਵੀ ਸੰਸਾਰ ਦੇ ਵਿੱਚ ਦੇਖਣਾ ਪਰਖਣਾ ਚਾਹੀਦਾ ਹੈ ਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਮਹਾਰਾਜ ਨੇ ਬੜੀ ਸੰਗਤ ਪਹੁੰਚੀ, ਦੂਰ ਦੁਰਾਡੇ ਤੋਂ ਸੰਗਤ ਆਈ, ਦੇਸਾਂ ਵਿਦੇਸਾਂ ਤੋਂ ਸਿੱਖ ਲੋਕ ਆਏ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ। ਮਹਾਰਾਜ ਨੇ ਕਿਹਾ, ਮੈਨੂੰ ਇੱਕ ਸੀਸ ਦੀ ਲੋੜ ਹੈ।
ਕੋਈ ਆ ਜਾਵੇ, ਮੈਨੂੰ ਸੀਸ ਦੇ ਦੇਵੇ। ਪ੍ਰੇਮ ਜਿੱਥੇ ਹੋਵੇ ਉੱਥੇ ਸਭ ਕੁਝ ਹੋ ਜਾਂਦਾ ਹੈ। ਕੋਈ ਨਹੀਂ ਉੱਠਿਆ, ਸਾਰੇ ਲੋਕ ਇੱਕ ਦੂਜੇ ਵੱਲ ਦੇਖਦੇ ਰਹੇ। ਭਾਈ ਧਰਮ ਸੇ ਧਰਮ ਰਾਮ ਨਾਮ ਸੀ, ਉਹ ਉੱਠੇ। ਫਿਰ ਇਸੇ ਤਰੀਕੇ ਨਾਲ ਦਇਆ ਸਿੰਘ ਜੀ ਆਏ, ਦਇਆ ਰਾਮ ਆਏ। ਇਸੇ ਤਰੀਕੇ ਨਾਲ ਮਹਾਰਾਜ ਪੰਜ ਪੰਜ ਜਿਹੜੇ ਪ੍ਰੇਮੀ ਸੀ ਮਹਾਰਾਜ ਜੀ ਦੇ, ਉਹ ਆਏ ਤੇ ਉਹਨਾਂ ਨੇ ਸੀਸ ਦਿੱਤਾ।
ਮਨ ਮੰਨੇ ਜਾਂ ਸਤਿਗੁਰ ਕਾ ਮਨ ਮੰਨਿਆ, ਹਮ ਆਪ ਕਸੰਬਰ ਭਨੇ। ਸੱਜਣ ਸੱਚਾ ਪਾਤਸ਼ਾਹ, ਸੇ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆ।
ਹਾਂਜੀ ਸਾਧ ਸੰਗਤ ਜੀ, ਤੇ ਆਪਣਾ ਪਾਠ ਦੀ ਸਮਾਪਤੀ ਹੋ ਗਈ ਹੈ ਜੀ। ਤੇ ਗੁਰੂ ਕਾ ਲੰਗਰ ਵਰਤ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਪਾਠ ਦੀ ਹੋ ਗਈ ਆ ਜੀ ਸਮਾਪਤੀ, ਤੇ ਸੰਗਤ ਲੰਗਰ ਪਾਣੀ ਛਕ ਕੇ ਜਾ ਚੁੱਕੀ ਆ ਜੀ ਘਰ ਨੂੰ, ਤੇ ਥੋੜ੍ਹੀ ਬਹੁਤੀ ਸੰਗਤ ਵਾ ਜੀ। ਤੇ ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਆਉਂਦੇ ਆ ਜੀ, ਤੇ ਇਸ ਬਲੌਗ ਦੀ ਜੀ ਸਮਾਪਤੀ ਕਰਦੇ ਆ ਜੀ ਤੇ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।